ਨਾ ਸ਼ੁਕਰੇ ਨੇ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਚੌਂਕ ਵਿੱਚ ਲੋਕਾਂ ਕੋਲ ਜਾ ਜਾ ਕੇ ਬੱਚਿਆਂ ਦੇ ਖਿਡੌਣੇ ਵੇਚ ਰਿਹਾ ਇਹ ਸ਼ਖਸ ਲੁਧਿਆਣਾ ਦਾ ਕੁਲਵੰਤ ਸਿੰਘ ਵਿੱਕੀ ਹੈ, ਜੋ ਆਪਣੇ ਪਿਤਾ ਦੀ ਮੌਤ ਤੋਂ ਬਾਅਦ ਆਪਣੇ ਭਰਾ ਨਾਲ ਮਿਲ ਕੇ ਘਰ ਦਾ ਗੁਜ਼ਾਰਾ ਚਲਾਉਂਦਾ ਹੈ। ਕੁਲਵੰਤ ਸਿੰਘ ਬੇਸ਼ੱਕ ਸਰੀਰਕ ਪੱਖੋਂ ਅਪਾਹਜ ਹੈ, ਪਰ ਉਸ ਦੀ ਸੋਚ ਅਪਾਹਜਪਨ ਦੀਆਂ ਜੰਜੀਰਾਂ ਨੂੰ ਤੋੜਦੀ ਹੈ।
ਰੱਬ ਨੇ ਸਰੀਰ ਤੋਂ ਬਣਾਇਆ, ਹਾਂ, ਹੱਥ ਪੈਰ ਤੋਂ ਬਣਾਇਆ, ਮਿਹਨਤ ਕਰ ਸਕਦੇ, ਕਿਤੇ ਕਿ ਐਵੇਂ ਨਹੀਂ ਕਰਦਾ।
ਹੂੰ
ਆਪਣੀ ਹਿੰਮਤ ਹੌਸਲਾ ਨਹੀਂ ਹਾਰਨਾ ਕਦੇ ਵੀ, ਭਾਵੇਂ ਜਿੰਨੀ ਜਿੰਨੀ ਦੁੱਖ ਹੋਵੇ ਕਦੇ ਹਿੰਮਤ ਨਹੀਂ ਹਾਰਨੀ।
ਕੁਲਵੰਤ ਸਿੰਘ ਦਾ ਕਹਿਣਾ ਹੈ ਕਿ ਉਹ ਆਪਣੀ ਸਿੱਖੀ ਨੂੰ ਕਦੇ ਦਾਗ ਨਹੀਂ ਲੱਗਣ ਦੇਵੇਗਾ। ਜਦ ਕਿ ਕਈ ਲੋਕ ਵੇਖੇ ਨੇ ਮੰਗ ਕੇ ਸਾਰ ਲੈਂਦੇ ਨੇ, ਤੁਸੀਂ ਨਹੀਂ ਕਦੇ ਸੋਚਿਆ ਇਹੋ ਜਿਹਾ?
ਹਾਂਜੀ। ਨਾ ਭਾਈ, ਆਪਣੀ ਸਿੱਖੀ ਨੂੰ ਕਦੇ ਦਾਗ ਨਹੀਂ ਲਾਉਣਾ ਚਾਹੁੰਦਾ। ਰੱਬ ਨੇ ਸਿੱਖੀ ਦਿੱਤੀ ਹੈ, ਸਿੱਖੀ ਨੂੰ ਕਦੇ ਖਰਾਬ ਨਹੀਂ ਕਰਨਾ। ਮਿਹਨਤ ਹੀ ਖਾਊਗਾ ਕਿ ਐਵੇਂ ਨਹੀਂ ਕਰਦਾ।
ਅਤੇ ਜਦੋਂ ਤੱਕ ਉਸ ਅੰਦਰ ਜਾਨ ਹੈ, ਹਿੰਮਤ ਨਹੀਂ ਛੱਡੇਗਾ। ਕੁਲਵੰਤ ਸਿੰਘ ਦਾ ਹੌਸਲਾ ਇੰਨਾ ਬੁਲੰਦ ਹੈ ਕਿ ਉਹ ਅਪਾਹਜ ਹੋਣ ਦੇ ਬਾਵਜੂਦ ਵੀ ਬਹੁਤ ਸਾਰੇ ਲੋਕਾਂ ਵਾਂਗ ਭੀਖ ਮੰਗਣ ਦਾ ਕੰਮ ਨਹੀਂ ਕਰਦਾ। ਉਡਾਨਾਂ ਹੌਸਲੇ ਦੀਆਂ ਮੁਹਤਾਜ ਨਹੀਂ ਹੁੰਦੀਆਂ ਤੇ ਜਦੋਂ ਹੌਸਲਾ ਹੋਵੇ ਤਾਂ ਕਿਸੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ ਪੈਂਦੀ। ਸੋ ਦੋਸਤੋ, ਤੁਹਾਨੂੰ ਅੱਜ ਇੱਕ ਅਜਿਹੀ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ ਜੋ ਬੇਸ਼ੱਕ ਦੀ ਆਪਣੇ ਸਰੀਰ ਪੱਖੋਂ ਅਪਾਹਜ ਨੇ, ਪਰ ਕਿਸੇ ਅੱਗੇ ਹੱਥ ਨਹੀਂ ਅੱਡਦੇ। ਵਿੱਕੀ ਜੀ, ਤੁਹਾਨੂੰ ਕਿੰਨਾ ਚਿਰ ਹੋ ਗਿਆ ਕੰਮ ਕਰਦੇ ਨੂੰ?
ਦੋ ਸਾਲ ਜੀ।
ਦੋ ਸਾਲ ਤੁਸੀਂ ਇਹ ਕੰਮ ਕਰ ਰਹੇ ਹੋ ਤੇ ਕਿਉਂ ਇਹ ਕੰਮ ਕਰਦੇ ਹੀ ਕਿਉਂ?
ਹਾਂ ਹਾਂ। ਐ ਸਾਨੂੰ ਹਜ਼ੂਰ ਸਾਹਿਬ ਗਏ ਸੀ, ਉੱਥੇ ਦੇ ਚਾਚੇ ਕੁੜੀ ਸੀ, ਉਹ ਉਹ ਕਹਿੰਦੇ ਪੀਸ ਲਾ ਲਾ, ਬਸ ਮੇਰੇ ਬਾਈ ਤੇ ਕੰਮ ਕਰਦਾ।
ਜੀ ਜੀ ਬਾਈ ਕਹਿੰਦੇ ਕੰਮ ਕਰਨਾ, ਠੀਕ ਹੈ
ਹਾਂਜੀ, ਮੇਰੇ ਚਾਚੇ ਦੀ ਕੁੜੀ ਸੀ, ਉਹ ਉਹਨੇ ਕਿਹਾ ਪੀਸ ਲਾ ਲਾ, ਹਜ਼ੂਰ ਸਾਹਿਬ ਤੋਂ ਕੰਮ ਮਿਲੇ ਮੈਨੂੰ।
ਜੀ, ਠੀਕ ਹੈ।
ਹਾਂਜੀ।
ਉਦੋਂ ਬਾਅਦ ਜੇ ਆਪਾਂ ਗੱਲ ਕਰੀਏ, ਤੁਸੀਂ ਕਿੰਨਾ ਮਤਲਬ ਰੋਜ਼ ਦਾ ਕਿੰਨੀ ਕਮਾਈ ਕਰ ਲੈਂਦੇ ਹੋ?
ਭਾਜੀ, ਹਜ਼ਾਰ ਹਜ਼ਾਰ ਪੰਜ ਸੌ ਰੁਪਏ ਬਚ ਜਾਂਦਾ ਆਪਣਾ।
ਹਜ਼ਾਰ ਪੰਜ ਸੌ ਬਚ ਜਾਂਦਾ ਹਨਾ। ਤੇ ਤੁਹਾਨੂੰ ਸਰੀਰਕ ਪੱਖੋਂ ਤੁਸੀਂ ਅਪਾਹਜ ਹੋ, ਤੁਹਾਨੂੰ ਕੋਈ ਮੁਸ਼ਕਲ ਨਹੀਂ ਆਉਂਦੀ?
ਹਾਂਜੀ। ਨਹੀਂ ਭਾਜੀ, ਨਾ, ਰੱਬ ਨੇ ਸਰੀਰ ਤੋਂ ਬਣਾਇਆ, ਹਾਂ, ਹੱਥ ਪੈਰ ਤੋਂ ਬਣਾਇਆ, ਮਿਹਨਤ ਕਰ ਸਕਦੇ, ਕਿਤੇ ਕਿ ਐਵੇਂ ਨਹੀਂ ਕਰਦਾ।
ਹਾਂ। ਅੱਛਾ, ਤੁਸੀਂ ਮਿਹਨਤ ਕਰਕੇ ਕਮਾ ਰਹੇ ਹੋ, ਜਦ ਕਿ ਕਈ ਲੋਕ ਵੇਖੇ ਨੇ ਮੰਗ ਕੇ ਸਾਰ ਲੈਂਦੇ ਨੇ, ਤੁਸੀਂ ਨਹੀਂ ਕਦੇ ਸੋਚਿਆ ਇਹੋ ਜਿਹਾ?
ਹਾਂਜੀ। ਨਾ ਭਾਈ, ਆਪਣੀ ਸਿੱਖੀ ਨੂੰ ਕਦੇ ਦਾਗ ਨਹੀਂ ਲਾਉਣਾ ਚਾਹੁੰਦਾ। ਰੱਬ ਨੇ ਸਿੱਖੀ ਦਿੱਤੀ ਹੈ, ਸਿੱਖੀ ਨੂੰ ਕਦੇ ਖਰਾਬ ਨਹੀਂ ਕਰਨਾ। ਮਿਹਨਤ ਹੀ ਖਾਊਗਾ ਕਿ ਐਵੇਂ ਨਹੀਂ ਕਰਦਾ। ਹਾਂਜੀ।
ਤੇ ਤੁਸੀਂ ਇਹ ਸਮਾਨ ਲੈ ਕੇ ਕਿੱਥੋਂ ਆਉਣੇ ਹੋ?
ਐ ਨਾ ਦਿੱਲੀ ਦੇ ਮੇਰੇ ਚਾਚੇ ਦੀ ਆਪਣੀ ਦੁਕਾਨ ਆ ਉਹਨਾਂ ਦੀ, ਉਹ ਉਹ ਆ ਆ ਆਪ ਹੀ ਸਾਨੂੰ ਮਾਲ ਭੇਜਦੇ ਕਰੇ
ਜੀ ਠੀਕ ਹੈ। ਤੇ ਕਿੰਨੇ ਕਿੰਨੇ ਸਾਲ ਤੁਹਾਨੂੰ ਹੋ ਗਿਆ ਜੀ ਇਹ ਕੰਮ ਕਰਦੇ ਨੂੰ ਲਗਾਤਾਰ?
ਜੀ। ਇਹ ਤੀਜੇ ਸਾਲ ਚੱਲਦਾ ਪਿਆ।
ਤੀਜੇ ਸਾਲ ਚੱਲਦੇ ਪਏ। ਤੇ ਚੰਡੀਗੜ੍ਹ ਚ ਆਏ ਤੁਸੀਂ, ਵਿੱਚ ਆਈ ਵੇਚਦੇ ਹੋ ਚੰਡੀਗੜ੍ਹ 'ਚ ਹੀ?
ਹਾਂਜੀ। ਚੰਡੀਗੜ੍ਹ ਹੋ ਗਿਆ, ਲੁ- ਲੁਧਿਆਣਾ ਹੋ ਗਿਆ, ਦੋ ਜਗ੍ਹਾ ਹੈਗਾ।
ਠੀਕ ਹੈ ਜੀ। ਅੱਛਾ, ਕਿੰਨੇ ਜਾਣੇ ਹੋ ਤੁਸੀਂ?
ਦੋ ਭਰਾ।
ਦੋ ਭਾਈ ਨੇ, ਤੇ ਦੂਜਾ ਭਾਈ ਉਹ ਵੀ ਨਾਲ ਹੀ ਹੁੰਦਾ?
ਹਾਂਜੀ। ਉਹ ਵੀ ਨਾਲ ਹੀ ਹੁੰਦੇ ਮੇਰੇ।
ਉਹ ਵੀ ਐਂ ਵੇਚਦੇ? ਠੀਕ ਠੀਕ ਹੈ।
ਹਾਂਜੀ।
ਤੇ ਫਿਰ ਪਰਿਵਾਰ 'ਚ ਕੌਣ ਕੌਣ ਤੁਹਾਡੇ?
ਮੈਂ ਆ, ਵੱਡਾ ਭਰਾ ਹੈ ਤੇ ਮੰਮੀ ਹੈ।
ਅੱਛਾ, ਤੇ ਪਰਿਵਾਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਆਈ ਆਈ ਮਾਂ ਵੇਚ ਕੇ।
ਆਹੀ ਮਾਲ ਵੇਚ ਕੇ?
ਹਾਂਜੀ।
ਅੱਛਾ, ਤੇ ਤੁਹਾਨੂੰ ਜੋ ਸੜਕ ਤੇ ਤੁਸੀਂ ਵੇਚਦੇ ਹੋ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ?
ਨਹੀਂ ਜੀ, ਨਹੀਂ।
ਲੋਕ ਆਸਾਨੀ ਨਾਲ ਲੈ ਲੈਂਦੇ ਨੇ ਚੀਜ਼ਾਂ?
ਕਈ ਮਨਾ ਕਰ ਦਿੰਦੇ ਆ, ਫਿਰ ਮੈਨੂੰ ਬਰਦਾਸ਼ਤ ਕਰਨਾ ਪੈਂਦਾ। ਕਈ ਬੋਲ ਪੈਂਦੇ ਆ ਕਿ ਇਹ ਕੰਮ ਕਿਉਂ ਕਰਦਾ ਤੂੰ।
ਅੱਛਾ,
ਕਈ ਦੋ ਤੇ ਬੋਲੀ ਵੀ ਹੈ, ਕਹਿੰਦੇ ਇਹ ਕਹਿੰਦੇ ਇਹ ਇਹ ਕੰਮ ਨਾ ਕਰ, ਪਰ ਮੈਂ ਆਪਣੀ ਹਿੰਮਤ ਨਹੀਂ ਹਾਰਨੀ, ਆਪਣੀ ਹਿੰਮਤ ਹੌਸਲਾ ਨਹੀਂ ਹਾਰਨਾ ਕਦੇ ਵੀ। ਮੈਂ ਜਿੰਨੀ ਜਿੰਨੀ ਦੁੱਖ ਹੋਵੇ, ਕਦੇ ਹਿੰਮਤ ਨਹੀਂ ਹਾਰਨੀ ਮੈਂ ਬਸ।
ਕਦੇ ਪੁਲਿਸ ਪੁਲਿਸ ਬੰਨੇ ਕਦੇ ਤੰਗ ਕੀਤਾ ਤੁਹਾਨੂੰ?
ਬਸ ਬਹੁਤ ਤੰਗ ਕਰਦੇ ਆ, ਬਹੁਤ ਤੰਗ ਕਰਦੇ, ਕਹਿੰਦੇ ਕਿਉਂ ਕਰਦੇ ਹੋ ਇਹ ਕੰਮ।
ਕਿਉਂ ਤੰਗ ਕਿਉਂ ਕਰਦੀ ਆ? ਫਿਰ ਪੁੱਛਣਾ ਸੀ ਵੀ ਕੀ ਕਰੀਏ ਹੋਰ ਅਸੀਂ?
ਪੁੱਛਿਆ ਸੀ ਤੇ ਜਿਹੜੇ ਲੋਕ ਜਿੰਨਾ ਜਿੱਥੇ ਤੁਹਾਨੂੰ ਮੈਂ ਕੱਲ੍ਹ ਮਿਲਿਆ ਸੀ, ਉੱਥੇ ਇੱਕ ਸਰਦਾਰ ਨੇ ਫੋਨ ਕਰਤਾ ਸੀ, ਕਹਿੰਦੇ ਇਹ ਬੰਦਾ ਰੋਜ਼ ਆਉਂਦਾ ਇੱਥੇ, ਪਰ ਮੈਂ ਕਦੇ ਹਿੰਮਤ ਨਹੀਂ ਹਾਰੀ।
ਕੀ ਕਹਿੰਦੇ?
ਮੈਂ ਕਿਹਾ ਜੋ ਹੁੰਦਾ ਰੱਬ ਆਪੇ ਕਰਦਾ।
ਕੁਲਵੰਤ ਸਿੰਘ ਦਾ ਹੌਸਲਾ ਖੁਦਦਾਰੀ ਦਾ ਜਿਉਂਦਾ ਜਾਗਦਾ ਸਬੂਤ ਹੈ। ਆਪਣੀ ਸਿੱਖੀ ਦੇ ਅਸੂਲਾਂ ਤੇ ਕਾਇਮ ਰਹਿੰਦੇ ਹੋਏ ਕੁਲਵੰਤ ਸਿੰਘ ਨੇ ਦਸਾਂ ਨਹੁੰਆਂ ਦੀ ਕਿਰਤ ਕਰਨ ਦਾ ਰਾਹ ਚੁਣਿਆ। ਸਪੋਕਸਮੈਨ ਟੀਵੀ ਕੁਲਵੰਤ ਸਿੰਘ ਦੇ ਜਜ਼ਬੇ ਨੂੰ ਸਲਾਮ ਕਰਦਾ ਹੈ। ਚੰਡੀਗੜ੍ਹ ਤੋਂ ਸਹਿਯੋਗੀ ਸੁਖਵਿੰਦਰ ਸਿੰਘ ਦੇ ਨਾਲ ਸੁਰਖਾਬ ਚੰਦ ਦੀ ਰਿਪੋਰਟ।